ਹਾਂਜੀ ਦੋਸਤੋ, ਖੜੇ ਆ ਪਿੰਡ ਸੰਘੇੜਾ ਪੇਰੋਂ ਪੱਤੀ ਤੇ ਬਾਬਾ ਗੁਰਦੁਆਰਾ ਬਾਬਾ ਸ਼ਹੀਦਾਂ, ਤੇ ਇੱਥੇ ਚੱਲ ਰਹੀ ਕਾਰ ਸੇਵਾ, ਇਮਾਰਤ ਦੀ ਕਾਰ ਸੇਵਾ ਚੱਲੀ ਹੈ ਤੇ ਨਾਲ ਇੱਕ ਡਰਾ ਸਕੀਮ ਰੱਖੀ ਹੈ ਤੇ ਘੰਟਿਆਂ 'ਚ ਕੰਮ ਰਹਿ ਗਿਆ ਜਿਹੜਾ ਇਹ ਡਰਾ ਖੁੱਲ ਜਾਣਾ ਤੇਈ ਜੂਨ ਨੂੰ ਸ਼ਾਮ ਨੂੰ ਪੰਜ ਵਜੇ ਇਹ ਡਰਾ ਖੋਲ ਦੇਣਾ ਹੈ। ਤੇ ਬਾਈ ਕਿੰਨੇ ਨਾਮ ਹੈ ਟੋਟਲ?
ਵੀਰੇ ਟੋਟਲ ਇੱਕ ਸੌ ਗਿਆਰਾਂ ਨਾਮ ਨੇ ਜੀ।
ਪਹਿਲੇ ਨਾਮ ਦੇ ਵਿੱਚ ਥਾਰ ਗੱਡੀ ਹੈ ਆਪਸ਼ਨ ਦੇ ਵਿੱਚ, ਤੇ ਜਾ ਲੈ ਲਿਓ ਕਰੇਟ।
ਥਾਰ ਫੋਰ ਬਾਈ ਟੂ ਹੈ ਜੀ ਤੇ ਅੱਠ ਸੌ ਪਚਵੰਜਾ ਫੋਰ ਬਾਈ ਫੋਰ ਟਰੈਕਟਰ ਤੇ ਕਰੇਟਾ ਗੱਡੀ ਲੈ ਸਕਦੇ ਜੀ।
ਤੇ ਅਗਲਾ ਨਾਮ ਹੋ ਗਿਆ ਬੁਲਟ, ਫਿਰ
ਬੁਲਟ ਜੀ, ਉਹ ਤੋਂ ਬਾਅਦ ਡੀਲੈਕਸ ਮੋਟਰਸਾਈਕਲ ਤੇ ਵਾਸ਼ਿੰਗ ਮਸ਼ੀਨ, ਫਰਿੱਜ, ਇੱਕ ਸੌ ਟੋਟਲ ਗਿਆਰਾਂ ਨਾਮ ਨੇ।
ਇੱਕ ਸੌ ਗਿਆਰਾਂ ਨਾਮ ਮੇਨ ਡਰਾ ਦੇ ਵਿੱਚ, ਤੇ ਇੱਕ ਨਿਕਲਣਾ ਮਿੰਨੀ।
ਹਾਂਜੀ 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 ਇਹਦੇ ਵਿੱਚ ਗਿਆਰਾਂ ਨਾਮ ਨੇ ਜੀ, ਫਰਿੱਜ ਕੋ ਤੇ ਵਾਸ਼ਿੰਗ ਮਸ਼ੀਨ, ਐਲ ਈ ਡੀ ਤੇ ਪੱਖੇ ਸੱਤ ਵਾਲੇ।
ਠੀਕ। ਤੇ ਇੱਕ ਜਿਹੜਾ ਸਪੈਸ਼ਲ ਮਿੰਨੀ ਹੈ ਹਜ਼ਾਰ ਰੁਪਏ ਦੇ ਟੋਕਨ ਜਾਂ ਦੋ ਹਜ਼ਾਰ,
ਜਿਵੇਂ ਕੋਈ ਹਜ਼ਾਰ ਜਾਂ ਹਜ਼ਾਰ ਤੋਂ ਵੱਧ ਦੇ ਕੂਪਨ ਪਾਉਂਦਾ, ਉਹਨੂੰ ਕੂਪਨ ਬਿਲਕੁਲ ਫ੍ਰੀ ਨੇ ਜੀ ਇਹਦੇ।
ਲੰਡੀ ਜੀਪ ਬਿਲਕੁਲ ਫ੍ਰੀ ਹੈ ਜੀ। ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਦੀ ਐਂਟਰੀ ਨਾਲ ਲੰਡੀ ਜੀਪ ਦੇ ਕੂਪਨ ਮਿਲ ਜਾਣਗੇ। ਗੱਲ ਕਰੀਏ ਆਪਾਂ ਨੰਬਰਾਂ ਦੀ, ਨੰਬਰ ਸਕਰੀਨ ਤੇ ਵੀ ਚੱਲੀ ਜਾਂਦੇ ਆ, ਤੇ ਇੱਕ ਵਾਰੀ ਨੋਟ ਕਰ ਲਓ ਸੱਤਰ ਇੱਕ ਬਵੰਜਾ ਸਤਾਈ ਪੰਜ ਸੌ ਦੋ ਅੱਸੀ ਪੰਜ ਨੱਬੇ ਇਕਤਾਲੀ ਸੱਤ ਸੌ ਤੇਈ। ਤੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਗੂਗਲ ਪੇ, ਫੋਨ ਪੇ ਕਰਕੇ ਚੱਲ ਰਹੀ ਕਾਰ ਸੇਵਾ ਦੇ ਵਿੱਚ ਹਿੱਸਾ ਪਾ ਲਓ ਦੋਸਤੋ। ਥੋੜਾ ਸਮਾਂ ਰਹਿ ਗਿਆ, ਘੰਟਿਆਂ 'ਚ ਕੰਮ ਰਹਿ ਗਿਆ ਤੇ ਇਮਾਰਤ ਤੇ ਸਾਰੀ ਬਚਦੀ ਰਾਸ਼ੀ ਇਮਾਰਤ ਤੇ ਲੱਗਣੀ ਹੈ। ਜਲਦੀ ਟੋਕਨ ਪਾ ਲਓ। ਧੰਨਵਾਦ।